ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਅੱਜ ਜੀ ਨਵਾਂ ਸਾਲ ਆ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਗੁਰੂ ਘਰ ਆਏ ਸੀ, ਤੁਸੀਂ ਵੀ ਦਰਸ਼ਨ ਕਰੋ ਜੀ। ਤੇ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਚੰਗੀਆਂ ਸਿਹਤਾਂ ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਤੇ ਮੈਂ ਕਿਹਾ ਚਲੋ ਨਵੇਂ ਦਿਨ ਦੀ ਸ਼ੁਰੂਆਤ, ਨਵੇਂ ਸਾਲ ਦੀ, ਪਰਮਾਤਮਾ ਅੱਗੇ ਆਪਣੀਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਦੇ ਹੋਏ ਹਨਾ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ। ਆਪਾਂ ਆਪਣੇ ਮਵੀ ਗੁਰੂ ਘਰ 'ਚ ਆਏ ਸੀ। ਨਵੇਂ ਸਾਲ ਵਾਲੇ ਦਿਨ ਘਰ ਦੇ ਸਾਰੇ ਕੰਮ ਧੰਦੇ ਨਿਬੇੜ ਕੇ ਤੇ ਅੱਜ ਅਸੀਂ ਦੇਖਣ ਲੱਗੇ ਸੀ ਮੰਗੇ ਦੇ ਵਿਆਹ ਦੀ ਮੂਵੀ। ਪਹਿਲਾਂ ਵੀ ਦੇਖ ਲਈ ਸੀ ਤੇ ਉਹਦੇ 'ਚ ਥੋੜ੍ਹਾ ਜਿਹਾ ਫਰਕ ਸੀ, ਤੇ ਮੈਂ ਕਿਹਾ ਚਲੋ ਹੁਣ ਜਿਹੜੀ ਦੁਬਾਰਾ ਬਣ ਕੇ ਆਈ ਹੈ ਉਹ ਵੀ ਦੇਖ ਲੈਂਦੇ ਹਾਂ। ਦੋ ਪੈਨ ਡਰਾਈਵਾਂ ਦਿੱਤੀਆਂ ਸੀ ਉਹਨੇ, ਉਹਦੇ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਪੇਸ਼ੀਆਂ ਸੀ ਤੇ ਫਿਰ ਇਹ ਦੁਬਾਰਾ ਬਣਾ ਕੇ ਦਿੱਤੀ। ਤੇ ਵਿਹਲੇ ਬੈਠੇ ਸੀ, ਮੈਂ ਕਿਹਾ ਚਲੋ ਅੱਜ ਵੀਡੀਓ ਦੇਖਦੇ ਹਾਂ। ਨਵੇਂ ਸਾਲ ਵਾਲੇ ਦਿਨ ਵੀ ਦੁਬਾਰੋਂ ਵਿਆਹ, ਉਸ ਟਾਈਮ ਤਿਆਰੀਆਂ ਕਰ ਰਹੇ ਸੀ ਤੇ ਹੁਣ ਦੇਖ ਲਓ ਵਿਆਹ ਹੋ ਚੁੱਕਿਆ ਤੇ ਆਪਾਂ ਵੀਡੀਓ ਦੇਖਣ ਲੱਗ ਰਹੇ ਹਾਂ ਬੈਠੇ। ਜਸਨੀਜ ਉਰੀ ਲੱਗ ਰਹੇ ਨੇ ਨੱਚਣ, ਪੂਰੇ ਇੰਜੋਏ ਕਰ ਰਹੇ ਨੇ।